ਜਿਹੜਾ ਇਹ ਰਾਵਣ ਦਾ ਮੂੰਹ ਹੈ, ਜਿਹੜਾ ਕਿ ਵੀ ਕਾਰੀਗਰ ਵੀਰ ਦਿਖਾ ਰਹੇ ਨੇ, ਬਹੁਤ ਸੋਹਣੀ ਕਲਾ ਹੈ ਜਿਹੜੀ ਵੀਰਾਂ ਨੇ ਬਣਾਇਆ ਇਹ। ਤੇ ਦੇਖ ਤੁਸੀਂ ਦੇਖ ਰਹੇ ਹੋ SAMANA HULCHAL NEWS T V। ਅਸੀਂ ਖੜੇ ਹਾਂ ਇਸ ਟਾਈਮ ਉਹਨਾਂ ਕਾਰੀਗਰਾਂ ਕੋਲੇ ਜੋ ਹਰ ਸਾਲ ਜਿਹੜਾ ਦੁਸਹਿਰਾ ਮਨਾਇਆ ਜਾਂਦਾ ਹੈ ਸਮਾਣਾ ਸ਼ਹਿਰ ਦੇ ਵਿੱਚ, ਰਾਮਲੀਲਾ ਗਰਾਊਂਡ ਦੇ ਵਿੱਚ, ਉਹ ਕਿੰਨੀ ਮਿਹਨਤ ਨਾਲ ਦਿਨ ਰਾਤ ਇੱਕ ਮਹੀਨੇ ਤੋਂ ਮਿਹਨਤ ਕਰ ਰਹੇ ਨੇ, ਜਿਹੜਾ ਕਿ ਵੀ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਜਿਹੜੇ ਪੁਤਲੇ ਬਣਾਏ ਜਾ ਰਹੇ ਨੇ, ਜਿਨ੍ਹਾਂ ਨੂੰ ਦੁਸਹਿਰੇ ਵਾਲੇ ਦਿਨ ਅਗਨੀ ਦਹਨ ਕੀਤਾ ਜਾਏਗਾ। ਤੇ ਦਿਨ ਰਾਤ ਦੀ ਮਿਹਨਤ ਲੱਗਦੀ ਹੈ ਤੇ ਕੁਝ ਸਮਾਨ ਉਹ ਲੁਧਿਆਣੇ ਤੋਂ, ਅੰਬਾਲੇ ਤੋਂ ਤੇ ਕਈ ਕਈ ਸ਼ਹਿਰਾਂ ਦੇ ਵਿੱਚੋਂ ਸਮਾਨ ਇਕੱਠਾ ਕਰਕੇ ਲਿਆਉਂਦੇ ਨੇ, ਜਿਸ ਨੂੰ ਉਹ ਦਿਨ ਰਾਤ ਦੀ ਮਿਹਨਤ ਜਿਹੜੀ ਤੁਸੀਂ ਦੇਖ ਰਹੇ ਹੋ। ਅਸੀਂ ਤੁਹਾਡੇ ਸਾਡੇ ਨਾਲ ਕਾਰੀਗਰ ਵੀ ਖੜੇ ਨੇ, ਮੁਹੰਮਦ ਰਈਸ ਜੀ ਖੜੇ ਨੇ, ਜਿਨ੍ਹਾਂ ਨੇ ਆਪਣੇ ਕਾਰੀਗਰਾਂ ਦੇ ਨਾਲ ਇੱਕ ਮਹੀਨੇ ਦੀ ਮਿਹਨਤ, ਦਿਨ ਰਾਤ ਦੀ ਮਿਹਨਤ ਨਾਲ ਇਹ ਪੁਤਲੇ ਆ ਜਿਹੜੇ ਤਿਆਰ ਕੀਤੇ ਗਏ। ਤੇ ਵੀਰ ਦਾ ਕਹਿਣਾ ਹੈ ਕਿ ਵੀ ਬਹੁਤ ਮਿਹਨਤ ਲੱਗਦੀ ਹੈ, ਬਹੁਤ ਲੰਬੇ ਸਮੇਂ ਤੋਂ ਇਹ ਕੰਮ ਕਰ ਰਹੇ ਨੇ ਤੇ ਬਹੁਤ ਉਹਨਾਂ ਦੀ ਜਿਹੜੀ ਮਿਹਨਤ ਹੈ, ਮਿਹਨਤ ਨੂੰ ਵੀ ਸਲਾਮ ਹੈ। ਤੇ ਜਿਹੜੇ ਉਹਨਾਂ ਨੇ ਪੁਤਲੇ ਬਣਾਏ ਗਏ ਨੇ, ਦੁਸਹਿਰੇ ਵਾਲੇ ਦਿਨ ਦਹਨ ਕੀਤਾ ਜਾਏਗਾ। ਤੇ ਗੱਲਬਾਤ ਕਰਦੇ ਹਾਂ ਮੁਹੰਮਦ ਰਈਸ ਜੀ ਨਾਲ ਤੇ ਉਹ ਆਪਣਾ ਉਹਨਾਂ ਦਾ ਨੰਬਰ ਵੀ ਲੈ ਲਾਂਗੇ। ਜੇ ਕਿਸੇ ਵੀਰ ਨੂੰ ਉਹਨਾਂ ਦੇ ਨਾਲ ਕੰਟੈਕਟ ਕਰਨਾ ਹੈ ਤਾਂ ਉਹਨਾਂ ਨਾਲ ਕੰਟੈਕਟ ਵੀ ਕਰ ਸਕਦਾ, ਉਹਨਾਂ ਨੂੰ ਮਿਲ ਵੀ ਸਕਦਾ, ਉਹਨਾਂ ਨਾਲ ਗੱਲਬਾਤ ਵੀ ਕਰ ਸਕਦਾ, ਜੇ ਕਿਸੇ ਵੀਰ ਨੇ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਬਣਵਾਉਣੇ ਹੋਣ। ਗੱਲ ਕਰਦੇ ਹਾਂ ਮੁਹੰਮਦ ਰਈਸ ਜੀ ਰੀਸ ਜੀ ਨਾਲ, ਕੀ ਕਹਿੰਦੇ ਨੇ ਤੇ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਨੇ ਤੇ ਕੀ ਮਿਹਨਤ ਲੱਗਦੀ ਹੈ, ਕੀ ਕੀ ਸਮਾਨ ਪਾਇਆ ਜਾਂਦਾ, ਆਤਿਸ਼ਬਾਜ਼ੀ ਉਹ ਜਿਹੇ ਪਾਈ ਜਾਂਦੀ ਹੈ ਤੇ ਕਿੰਨਾ ਸਮਾਂ ਲੱਗਦਾ ਹੈ। ਬਣੇ ਰਹੋ ਕੈਮਰਾਮੈਨ ਦੇ ਨਾਲ ਪ੍ਰੇਮ ਬਦਵਾ ਦੀ ਰਿਪੋਰਟ। ਕਾਰੀਗਰ ਵੀਰਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਸਮਾਣਾ ਸ਼ਹਿਰ ਦੇ ਵਿੱਚ। ਇਹ ਜਿਹੜੇ ਤੁਸੀਂ ਰਾਵਣ, ਕੁੰਭਕਰਨ, ਮੇਘਨਾਥ ਦੇ ਜਿਹੜੇ ਪੁਤਲੇ ਬਣਾ ਰਹੇ ਹੋ, ਕਿੰਨੇ ਸਮੇਂ ਤੋਂ ਬਣਾ ਰਹੇ ਹੋ ਤੇ ਕਿਸ ਅ, ਸ਼ਹਿਰ ਤੋਂ ਆਉਂਦੇ ਹੋ?
हम यहाँ पे करीबन हमको ऐसे हो गया बीस साल के करीब।
ਵੀਹ ਸਾਲ ਹੋ ਗਏ ਤੁਹਾਨੂੰ ਇਹ ਜਿਹੜੇ ਇਹ ਜਿਹੜੇ ਤੁਸੀਂ ਰਾਵਣ ਦੇ ਪੁਤਲੇ ਬਣਾਉਂਦੇ ਹੋ।
हाँ जी, हाँ जी। और हाँ जी, और यहाँ हमारा एड्रेस जो है मुजफ्फरनगर मंसूरपुर है।
ਜੀ।
मेरा नाम मोहम्मद रईस है। ठीक, और बोलो।
ਇਹ ਕਿੰਨੇ ਕੁ ਦਿਨਾਂ ਤੋਂ ਤੁਸੀਂ ਇਹ ਤਿਆਰ ਕਰਨ ਲੱਗੇ ਸੀਗੇ ਜਿਹੜੇ ਪੁਤਲੇ ਬਣ ਰਹੇ ਆ ਇਹ?
एक महीने का टाइम लगता है इसमें।
ਇੱਕ ਮਹੀਨੇ ਦਾ ਸਮਾਂ ਹੋ ਗਿਆ ਜਿਸ ਨੂੰ ਤੁਸੀਂ ਬਣਾਉਣ ਤੇ ਲੱਗੇ ਹੋਏ ਹੋ।
हाँ जी।
ਤੇ ਜਿਹੜਾ ਇਸ ਦਾ ਸਮਾਨ ਹੈ ਕਿੱਥੋਂ ਲੈ ਕੇ ਆਉਂਦੇ ਹੋ?
ਸਾਡਾ ਸਾਮਾਨ ਸਾਡਾ ਸਾਮਾਨ ਹੈ।
ਇਹ ਸਮਾਨ ਤੁਸੀਂ ਲੈ ਕੇ ਆਉਂਦੇ ਹੋ?
हाँ जी, हाँ जी।
ਇਹ ਫਿਰ ਕਿ ਜੀ, ਕਿਹੜੇ ਸ਼ਹਿਰ ਤੋਂ ਲੈ ਕੇ ਆਉਂਦੇ ਹੋ ਇਹ?
कुछ कमेटी का भी है इसमें। ये सामान अम्बाला, लुधियाना और अपनी तरफ से भी लाते हैं कुछ सामान।
ਯਾਨੀ ਕਈ ਸ਼ਹਿਰਾਂ ਦੇ ਵਿੱਚੋਂ ਇਹ ਸਮਾਨ ਲੈ ਕੇ ਆਉਂਦੇ ਹੋ, ਜਿਹੜਾ ਕਿ ਵੀ ਇਕੱਠਾ ਕਰਕੇ ਫਿਰ ਤੁਸੀਂ ਇਹ ਇਸ ਨੂੰ ਕਟਿੰਗ ਕਰਕੇ ਬਾਂਸਾਂ ਦੀ ਤੇ ਫਿਰ ਬਣਾਉਣ ਲੱਗਦੇ ਹੋ।
हाँ जी, हाँ जी, हाँ जी, हाँ जहाँ। हाँ जी, जी।
ਕਰੀਬ ਕਿੰਨਾ ਕੁ ਸਮਾਂ ਲੱਗਦਾ ਇਸ ਨੂੰ ਬਣਾਉਣ ਦੇ ਉੱਪਰ, ਤਿੰਨੇ ਜਿਹੜੇ ਪੁਤਲੇ ਬਣਾਏ ਜਾਂਦੇ ਆ ਇਹ?
सामान नहीं, सामान तो काफ़ी लगता है, लेकिन इसमें हाँ टाइम कम से कम इसमें एक महीने का टाइम लगता है।
ਨਹੀਂ, ਸਮਾਂ ਸਮਾਂ ਟਾਈਮ। ਇੱਕ ਮਹੀਨੇ ਦਾ ਟਾਈਮ ਲੱਗ ਜਾਂਦਾ ਹੈ।
हाँ जी।
ਤੇ ਫਿਰ ਕਿੰਨਾ ਕੁ ਸਮਾਂ ਲੱਗਦਾ ਤੇ ਕਿਵੇਂ ਤੁਸੀਂ, ਤੁਹਾਡੇ ਨਾਲ ਕਿੰਨੇ ਕੁ ਵਿਅਕਤੀ ਨੇ ਇਹ?
हम चार पांच व्यक्ति लगते हैं, दिन रात इसमें काम करते हैं, एक महीने का टाइम लग जाता है हमें इसमें।
ਕਿ ਵੀ ਤੁਸੀਂ ਪੰਜ ਚਾਰ ਪੰਜ ਕਾਰੀਗਰ ਹੋ ਕਿ ਵੀ ਦਿਨ ਰਾਤ ਜਿਹੜੀ ਮਿਹਨਤ ਕਰਦੇ ਹੋ ਤਾਂ ਜਾ ਕੇ ਇਹ ਇੱਕ ਮਹੀਨੇ ਦੇ ਵਿੱਚ ਤਿਆਰ ਹੁੰਦੀ ਹੈ।
हाँ जी। हाँ जी।
ਤੇ ਕਦੋਂ ਇਹ ਦੁਸਹਿਰਾ ਗਰਾਊਂਡ ਦੇ ਵਿੱਚ ਰੱਖਿਆ ਜਾਣਾ ਇਹ?
ये वो पहली तारीख में खड़ा होगा,
ਇੱਕ ਤਰੀਕ ਨੂੰ ਆਹ ਦੁਸਹਿਰਾ ਦੇ ਗਰਾਊਂਡ ਦੇ ਵਿੱਚ ਖੜਾ ਕੀਤਾ ਜਾਏਗਾ ਇਸ ਨੂੰ।
खड़ा किया जी।
ਜਿਹੜੇ ਇਹ ਫੇਸ ਦੇ ਉੱਪਰ ਜਾਂ ਥੱਲੇ ਜਿਹੜੇ ਉਹਨਾਂ ਦੇ ਹੋਰ ਰੰਗ ਦੇ ਉੱਤੇ ਜਿਹੜੇ ਇਹ ਰੰਗ ਦੇ ਨੇ, ਇਹ ਕੋਈ ਕਾਗਜ਼ ਲਗਾਏ ਗਏ ਆ? ਇਹ
ये पेंटिंग वाले कागज़ हैं, ये इसका कागज़ अलग ही आता है।
ये पेंटिंग वाले कागज हैं। जो इसमें आतिशबाजी डलती है वो आप लेकर आते हो या?
नहीं, वो कमेटी की है आतिशबाजी।
अच्छा, कमेटी लाती है वो भी आतिशबाजी।
हाँ जी, हमारी आतिशबाजी का इसमें कोई रोल नहीं है।
जी जी, जितनी भी आतिशबाजी उसमें डलेगी वो कमेटी वाले ही उसमें डालेंगे।
जी, कमेटी। हाँ जी।
धन्यवाद जी SAMANA HULCHAL NEWS के साथ बात करने के लिए।
नंबर लो।
ਤੇ ਕਿਸੇ ਵੀਰ ਨੇ ਜੇ ਤਿਆਰ ਕਰਵਾਉਣੇ ਹੁੰਦੇ ਆ ਤਾਂ ਤੁਸੀਂ ਆਪਣਾ ਨੰਬਰ ਬੋਲ ਦਿਓ।
हाँ जी, चौरासी पैंतालीस बाईस पचपन अस्सी,
ਤੇ ਇੱਕ ਵਾਰ ਫਿਰ ਸਾਡੇ ਵੀਰ ਦਾ ਨੰਬਰ ਨੋਟ ਕਰ ਲਓ। ਮੁਹੰਮਦ ਰੀਸ ਜੀ ਆਪਣਾ ਦੁਬਾਰਾ ਨੰਬਰ ਦੇ ਰਹੇ ਨੇ, ਇੱਕ ਵਾਰੀ ਫੇਰ ਜੇ ਕਿਸੇ ਵੀਰ ਨੂੰ ਉਹਨਾਂ ਨੂੰ ਮਿਲਣਾ ਹੁੰਦਾ ਤਾਂ ਉਹਨਾਂ ਨਾਲ ਕੰਟੈਕਟ ਕਰ ਸਕਦਾ ਹੈ।
चौरासी पैंतालीस बाईस पचपन अस्सी।
धन्यवाद मोहम्मद रीस जी SAMANA HULCHAL NEWS के साथ बात करने के लिए। ਦੇਖ ਸਕਦੇ ਹੋ ਹਰ ਸਾਲ ਦੀ ਤਰ੍ਹਾਂ ਸਮਾਣਾ ਸ਼ਹਿਰ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਜੋ ਦੁਸਹਿਰੇ ਦਾ ਤਿਉਹਾਰ ਮਨਾਇਆ ਜਾਂਦਾ ਹੈ, ਬੜੇ ਜੋਸ਼ੋ ਖਰੋਸ਼ ਨਾਲ ਮਨਾਇਆ ਜਾਂਦਾ ਹੈ, ਜਿਸ ਦੀਆਂ ਤਿਆਰੀਆਂ ਵੀ ਜੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਨੇ। ਤੇ ਅੱਜ ਅਸੀਂ ਗੱਲ ਕਰਦੇ ਹਾਂ ਜਿਹੜਾ ਸਮਾਣਾ ਸ਼ਹਿਰ ਦੇ ਵਿੱਚ ਰਾਵਣ ਬਣਾ ਬਣਾਉਣ ਆਉਂਦੇ ਨੇ, ਕਾਰੀਗਰ ਆਉਂਦੇ ਨੇ, ਜਿਹੜੇ ਕਾਰੀਗਰ ਜਿਹੜੇ ਬਣਾਉਣ ਆਉਂਦੇ ਨੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੇ ਦੇਖ ਸਕਦੇ ਹੋ ਜਿਹੜਾ ਦੁਸਹਿਰੇ ਦੇ ਤਿਉਹਾਰ 'ਤੇ ਜਿਹੜਾ ਰਾਵਣ ਦਹਨ ਕੀਤਾ ਜਾਂਦਾ, ਰਾਵਣ ਨੂੰ ਜਲਾਇਆ ਜਾਂਦਾ ਹੈ, ਪੁਤਲੇ ਜਲਾਏ ਜਾਂਦੇ ਹੈ, ਉਹਦੀਆਂ ਤਿਆਰੀਆਂ ਵੀ ਬੜੀਆਂ ਜੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਨੇ। ਤੇ ਦੇਖ ਸਕਦੇ ਹੋ ਜਿਹੜੇ ਉਹਨਾਂ ਨੇ ਵੱਖ-ਵੱਖ ਪੀਸ ਬਣਾਏ ਹੋਏ ਨੇ, ਜਦੋਂ ਦੁਸਹਿਰੇ ਦੇ ਤਿਉਹਾਰ 'ਤੇ ਹੀ ਉਸ ਨੂੰ ਇੱਕ ਸਾਰ ਗਰਾਊਂਡ ਦੇ ਵਿੱਚ ਖੜ੍ਹਾ ਕੀਤਾ ਜਾਂਦਾ ਜੇਸੀਬੀ ਮਸ਼ੀਨਾਂ ਦੇ ਨਾਲ। ਤੇ ਸਾਡੇ ਨਾਲ ਕਾਰੀਗਰ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਵੇਂ ਚੱਲ ਰਹੇ ਨੇ, ਕਿੱਥੋਂ ਆਏ ਨੇ, ਕਿੰਨੇ ਟਾਈਮ ਤੋਂ ਕੰਮ ਕਰ ਰਹੇ ਨੇ। ਜਿਹੜੇ ਰਾਵਣ ਦੇ ਜਿਹੜੇ ਪੀਸ ਤੇ ਬਾਹਾਂ ਨੇ ਉਹ ਵੀ ਬਣ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਦਿਖਾ ਰਹੇ ਹਾਂ ਕਿ ਵੀ ਜਿਹੜੇ ਬਣੇ ਹੋਏ ਨੇ। ਤੇ ਕਾਰੀਗਰ ਵੀਰਾਂ ਨਾਲ ਵੀ ਗੱਲ ਕਰਾਂਗੇ। ਜਿਹੜਾ ਬਹੁਤ ਸੋਹਣਾ ਰਾਵਣ ਬਣਾਇਆ ਜਾ ਰਿਹਾ ਹੈ, ਬਹੁਤ ਹੀ ਹੱਥਾਂ ਦਾ ਹੱਥਾਂ ਦਾ ਗੁਣ ਹੈ ਇਹਨਾਂ ਕੋਲੇ, ਬਹੁਤ ਹੀ ਇਹਨਾਂ ਕੋਲੇ ਜਿਹੜਾ ਹੱਥਾਂ ਦਾ ਗੁਣ ਹੈ, ਇਹ ਗੁਣ ਵੀ ਕਲਾ ਇੱਕ ਇਹਨਾਂ ਕੋਲੇ ਜਿਹੜਾ ਕਿ ਵੀ ਜਿਸ ਨੂੰ ਬਣਾਇਆ ਜਾਂਦਾ ਹੈ, ਜਿਸ ਨੂੰ ਦੂਰੋਂ ਦੂਰੋਂ ਲੋਕ ਦੇਖਣ ਆਉਂਦੇ ਹੈ। ਤੇ ਅੱਜ ਸਾਨੂੰ ਜਿਵੇਂ ਪਤਾ ਲੱਗਿਆ ਕਿ ਵੀ ਸਮਾਣਾ ਸ਼ਹਿਰ ਦੇ ਵਿੱਚ ਜਿਵੇਂ ਦੁਸਹਿਰਾ ਗਰਾਊਂਡ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਣਾ ਹੈ ਦੁਸਹਿਰਾ, ਤੇ ਜਿਸ ਦੀਆਂ ਤਿਆਰੀਆਂ ਵੀ ਬੜੀਆਂ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਰਾਵਣ, ਕੁੰਭਕਰਨ, ਮੇਘਨਾਥ ਦੇ ਜਿਹੜੇ ਪੁਤਲੇ ਨੇ ਉਹ ਕਰੀਬ ਕਰੀਬ ਬਣਾਏ ਜਾ ਚੁੱਕੇ ਨੇ। ਤੇ ਕਾਰੀਗਰ ਵੀਰਾਂ ਨਾਲ ਵੀ ਗੱਲ ਕਰਦੇ ਹਾਂ।
ਦੇਖ ਸਕਦੇ ਹੋ ਜਿਹੜਾ ਇਹ ਰਾਵਣ ਦਾ ਮੂੰਹ ਹੈ ਜਿਹੜਾ ਕਿ ਵੀ ਕਾਰੀਗਰ ਵੀਰ ਦਿਖਾ ਰਹੇ ਨੇ। ਬਹੁਤ ਸੋਹਣੀ ਕਲਾ ਹੈ ਜਿਹੜੀ ਵੀਰਾਂ ਨੇ ਬਣਾਇਆ ਇਹ। ਤੇ ਦੇਖ ਸਕਦੇ ਹੋ ਦੂਰੋਂ ਦੂਰੋਂ ਇਸ ਜਿਹੜੇ ਰਾਵਣ ਨੂੰ ਦੇਖਣ ਵਾਸਤੇ ਆਉਂਦੇ ਨੇ ਤੇ ਸ਼ਾਮ ਅ, ਸ਼ਾਮ ਟਾਈਮ ਰਾਵਣ ਦਾ ਕਿ ਵੀ ਰਾਵਣ ਦੇ ਜਿਹੜੇ ਪੁ- ਰਾਵਣ ਕੁੰਭਕਰਨ ਤੇ ਪੁਤਲੇ ਜਲਾਏ ਜਾਂਦੇ ਨੇ। ਤੇ ਦੇਖ ਸਕਦੇ ਹੋ ਵੀਰ ਨੇ ਬਹੁਤ ਹੀ ਸੋਹਣੀ ਕਲਾਕਾਰੀ ਨਾਲ ਬਣਾਇਆ ਹੈ। ਤੇ ਕਾਰੀਗਰ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ, ਕਿੰਨੇ ਟਾਈਮ ਤੋਂ ਇਹ ਤਿਆਰ ਕਰ ਰਹੇ ਨੇ ਜਾਂ ਕਦੋਂ ਕਿੱਥੋਂ ਆਉਂਦੇ ਨੇ ਤੇ ਕਿੰਨੇ ਸਮੇਂ ਤੋਂ ਇਹ ਕੰਮ ਕਰ ਰਹੇ ਨੇ। ਤੇ ਕਾਰੀਗਰ ਵੀਰਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਇਹ ਰਾਵਣ ਦਾ ਬਾਕੀ ਦਾ ਹਿੱਸਾ ਹੈ ਜਿਹੜਾ ਦੇਖ ਸਕਦੇ ਹੋ ਇਹ ਤਿਆਰ ਹੋ ਰਿਹਾ ਹੈ ਤੇ ਹਲੇ ਇਸ ਦੇ ਉੱਤੇ ਕਾਗਜ਼ ਵੀ ਲੱਗਣੇ ਹੈ ਤੇ ਜਿਹੜੇ ਪੇਂਟਿੰਗ ਵਾਲੇ ਕਾਗਜ਼ ਹੁੰਦੇ ਆ ਉਹ ਵੀ ਲੱਗਣੇ ਰਹਿੰਦੇ ਹੈ। ਗੱਲ ਇਹ ਹੈ ਕਿ ਵੀ ਬਹੁਤ ਮਿਹਨਤ ਨਾਲ ਇਹ ਪੁਤਲੇ ਤਿਆਰ ਹੁੰਦੇ ਨੇ ਜਿਹੜੇ ਤੁਸੀਂ ਦੇਖ ਰਹੇ ਹੋ SAMANA HULCHAL NEWS ਵੱਲੋਂ ਦਿਖਾਏ ਜਾ ਰਹੇ ਨੇ, ਜਿਹੜੀ ਕਿ ਵੀ SAMANA HULCHAL NEWS ਵੱਲੋਂ ਕਵਰੇਜ ਕੀਤੀ ਜਾ ਰਹੀ ਹੈ। ਤੇ ਜਿਹੜਾ ਤੁਸੀਂ ਰਾਵਣ ਹਰ ਸਾਲ ਦੇਖਦੇ ਹੋ ਜਿਸ ਨੂੰ ਕਿ ਵੀ ਜਲਾਏ ਜਾਂਦੇ ਨੇ ਤੇ ਤੁਹਾਨੂੰ ਦਿਖਾ ਰਹੇ ਆ ਕਿ ਵੀ ਕਿਵੇਂ ਇਹ ਬਣਦੇ ਨੇ, ਕਿੰਨੀ ਮਿਹਨਤ ਨਾਲ ਬਣਦੇ ਨੇ।